ਪਿਆਰੇ ਦੋਸਤੋ, ਮੈਂ ਵੀਰਪਾਲ ਸਿੱਧੂ ਮੌੜ ਅੱਜ ਤੁਹਾਡੇ ਸਾਹਮਣੇ ਭੁਪਿੰਦਰ ਸਿੰਘ ਮਾਨ ਦੀ ਕਹਾਣੀ ਸਜ਼ਾ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸੋ ਆਓ ਆਪਾਂ ਹੁਣ ਸੁਣਦੇ ਹਾਂ ਉਹਨਾਂ ਦੀ ਕਹਾਣੀ ਸਜ਼ਾ। ਥਾਣੇ ਦਾ ਮਾਹੌਲ ਅੱਜ ਦੂਜੇ ਦਿਨਾਂ ਦੇ ਮੁਕਾਬਲੇ ਥੋੜ੍ਹਾ ਜਿਹਾ ਵੱਖਰਾ ਸੀ। ਜਿੱਥੇ ਆਮ ਲੋਕਾਂ ਦੇ ਰੋਣ ਧੋਣ ਦੀ ਆਵਾਜ਼ ਗੂੰਜਦੀ ਸੀ, ਉੱਥੇ ਖਾਕੀ ਵਰਦੀ ਵਾਲਾ ਰੋ ਰਿਹਾ ਸੀ। ਸਾਰੇ ਜਣੇ ਰਾਮ ਪ੍ਰਕਾਸ਼ ਵੱਲ ਦੇਖ ਰਹੇ ਸਨ। ਕੁਝ ਦੇ ਮਨਾਂ ਵਿੱਚ ਉਸ ਲਈ ਹਮਦਰਦੀ ਤੇ ਕੁਝ ਸਥਿਰ ਚਿਹਰਿਆਂ ਨਾਲ ਵਿਚਾਰ ਕਰ ਰਹੇ ਸਨ। ਇੱਕ ਦੋ ਨੇ ਤਾਂ ਸ਼ਰਾਰਤ ਨਾਲ ਅੱਖ ਵੀ ਮਿਲਾਈ ਸੀ। ਰਾਮ ਪ੍ਰਕਾਸ਼ ਦੀਆਂ ਅੱਖਾਂ ਵਿੱਚੋਂ ਪਰਲ-ਪਰਲ ਹੰਝੂ ਵਹਿ ਰਹੇ ਸਨ। ਉਹ ਕਹਿ ਰਿਹਾ ਸੀ, ਮੇਰੇ ਸਾਥ ਗਰੀਬ ਮਾਰ ਹੁਈ ਹੈ। ਰਾਮ ਪ੍ਰਕਾਸ਼ ਦੇ ਲਹਿਜੇ ਤੋਂ ਹੀ ਪਤਾ ਲੱਗਦਾ ਸੀ ਕਿ ਉਹ ਪੰਜਾਬੀ ਨਾ ਹੋ ਕੇ ਯੂਪੀ ਜਾਂ ਬਿਹਾਰ ਦਾ ਪ੍ਰਵਾਸੀ ਹੈ। ਖਾੜਕੂਵਾਦ ਦੇ ਸਮੇਂ ਵਿੱਚ ਹੋਮਗਾਰਡ ਭਰਤੀ ਹੋਇਆ ਰਾਮ ਪ੍ਰਕਾਸ਼ ਪੰਜਾਬ ਦਾ ਹੀ ਹੋ ਕੇ ਰਹਿ ਗਿਆ ਸੀ। ਉਹ ਹਰ ਕਿਸੇ ਦੀ ਜੀ ਹਜ਼ੂਰੀ ਕਰਦਾ ਹਰ ਵੇਲੇ ਭੱਜਿਆ ਫਿਰਦਾ ਰਹਿੰਦਾ ਸੀ। ਕਦੇ ਕੋਈ ਉਸ ਨੂੰ ਮੁਜਰਿਮ ਫੜਨ ਲਈ ਲੈ ਜਾਂਦਾ ਤੇ ਕਦੇ ਕੋਈ ਅਫਸਰ ਉਸ ਨੂੰ ਨਿੱਜੀ ਕੰਮ ਤੋਰ ਦਿੰਦਾ। ਉਹ ਇੰਨੇ ਵਿੱਚ ਹੀ ਖੁਸ਼ ਸੀ ਕਿਉਂਕਿ ਉਸ ਨੇ ਘੋਰ ਗਰੀਬੀ ਦੇਖੀ ਹੋਈ ਸੀ। ਉਹ ਕਿਸੇ ਮੁਜਰਿਮ ਨੂੰ ਤੰਗ ਵੀ ਨਹੀਂ ਸੀ ਕਰਦਾ। ਉਸ ਦੇ ਸਿਰ ਇਸ ਮਹਿਕਮੇ ਦਾ ਨਸ਼ਾ ਨਹੀਂ ਸੀ ਚੜ੍ਹਿਆ। ਉਸ ਨੂੰ ਰੋਂਦੇ ਦੇਖ ਗੁਰਮੇਲ ਨੇ ਉਸ ਦੇ ਮੋਢੇ ਤੇ ਹਮਦਰਦੀ ਨਾਲ ਹੱਥ ਰੱਖਿਆ ਤੇ ਕਿਹਾ, ਰਾਮ ਪ੍ਰਕਾਸ਼, ਚਿੰਤਾ ਨਾ ਕਰ, ਐਸਐਚਓ ਸਾਹਿਬ ਤੈਨੂੰ ਜਲਦੀ ਹੀ ਬਹਾਲ ਕਰਵਾ ਲੈਣਗੇ। ਰਾਮ ਪ੍ਰਕਾਸ਼ ਹੋਰ ਜ਼ੋਰ ਨਾਲ ਰੋਣ ਲੱਗਿਆ। ਗੁਰਮੇਲ ਨੇ ਪੁੱਛਿਆ, ਦਲਵੀਰ ਕਿੱਥੇ ਆ? ਉਹ ਵੀ ਕਿਤੇ ਕਿਸੇ ਕਮਰੇ ਵਿੱਚ ਰੋਈ ਤਾਂ ਨਹੀਂ ਜਾ ਰਿਹਾ? ਛੋਟੇ ਮੁੰਸ਼ੀ ਨੇ ਦੱਸਿਆ ਕਿ ਉਹ ਤਾਂ ਐਮਐਲਏ ਸਾਹਿਬ ਕੋਲ ਗਿਆ ਹੋਇਆ ਹੈ। ਉਸ ਦਾ ਸਹੁਰਿਆਂ ਵੱਲੋਂ ਸਰਪੰਚ ਰਿਸ਼ਤੇਦਾਰ ਐਮਐਲਏ ਦਾ ਖਾਸ ਹੈ। ਉਹ ਤਾਂ ਬਹਾਲ ਹੋਇਆ ਹੀ ਲਊ। ਰਾਮ ਪ੍ਰਕਾਸ਼ ਦੇ ਲਈ ਇਹ ਸ਼ਬਦ ਵੀ ਬੰਬ ਵਾਂਗ ਸਨ। ਉਹ ਰੋਂਦਾ ਰੋਂਦਾ ਬੋਲਿਆ, ਮੇਰੇ ਗਰੀਬ ਦਾ ਕੀ ਕਸੂਰ ਸੀ? ਦਲਵੀਰ ਵੀ ਬਹਾਲ ਹੋ ਜਾਵੇਗਾ, ਮੇਰੇ ਬੱਚਿਆਂ ਦਾ ਕੀ ਬਣੇਗਾ? ਓਏ ਜਨਾਨੀਆਂ ਵਾਂਗ ਕਿਉਂ ਰੋਨਾ ਐ? ਤੈਨੂੰ ਵੀ ਕਰਾ ਲਵਾਂਗੇ ਇੱਕ ਹਫ਼ਤੇ ਵਿੱਚ ਬਹਾਲ, ਗੁਰਮੇਲ ਨੇ ਹੌਸਲਾ ਦਿੱਤਾ। ਗੁਰਮੇਲ ਆਪਣੇ ਆਪ ਵਿੱਚ ਇੱਕ ਅਜੀਬ ਕਰੈਕਟਰ ਸੀ। ਵੱਡਾ ਢਿੱਡ, ਟੁੱਚਲ ਪੱਗ ਤੇ ਥਲਥਲਾਉਂਦੀ ਜੀਭ। ਪਿੱਠ ਪਿੱਛੇ ਦੂਜੇ ਮੁਲਾਜ਼ਮ ਉਸ ਨੂੰ ਮੋਟੀ ਜੀਭ ਵਾਲਾ ਆਖ ਕੇ ਬੁਲਾਉਂਦੇ ਸਨ। ਉਸ ਦੀ ਜੀਭ ਹੀ ਇਕੱਲੀ ਮੋਟੀ ਨਹੀਂ ਸੀ, ਉਸ ਦਾ ਦਿਮਾਗ ਵੀ ਥੋੜ੍ਹਾ ਜਿਹਾ ਮੋਟਾ ਸੀ। ਡੰਡੇ ਦੀ ਭਾਸ਼ਾ ਤੋਂ ਬਿਨਾਂ ਹੋਰ ਕੋਈ ਭਾਸ਼ਾ ਉਸ ਨੂੰ ਆਉਂਦੀ ਵੀ ਨਹੀਂ ਸੀ। ਉਸ ਤੋਂ ਅੱਗੇ ਨਿੰਮ ਤੇ ਕਰੇਲੇ ਨੂੰ ਚੜ੍ਹਨ ਵਾਲੀ ਗੱਲ ਇਹ ਹੋ ਗਈ ਸੀ ਕਿ ਐਸਐਚਓ ਨੇ ਉਸ ਨੂੰ ਆਪਣਾ ਗਨਮੈਨ ਨਿਯੁਕਤ ਕਰ ਲਿਆ ਸੀ। ਉਸ ਦੀਆਂ ਚੜ੍ਹ ਮੱਚੀਆਂ ਸਨ। ਹੁਣ ਉਸ ਦੀਆਂ ਪੰਜੇ ਉਂਗਲਾਂ ਘਿਓ ਵਿੱਚ ਸਨ। ਮਾੜਾ ਤਾਂ ਉਹ ਪਹਿਲਾਂ ਹੀ ਬੋਲਦਾ ਸੀ, ਹੁਣ ਤਾਂ ਉਹ ਹਰ ਕਿਸੇ ਦੀ ਲਾਹ-ਪਾਹ ਕਰ ਦਿੰਦਾ।
ਹਰ ਕੰਮ ਵਿੱਚ ਹੁਣ ਉਹ ਪੈਸੇ ਭਾਲਦਾ ਸੀ। ਮਾੜੇ 'ਤੇ ਰੋਹਬ ਮਾਰਨਾ, ਤਕੜੇ ਦੀ ਚਾਪਲੂਸੀ ਕਰਨਾ ਉਸ ਦੀ ਫਿਤਰਤ ਬਣ ਗਈ ਸੀ। ਮੁਅੱਤਲੀ ਵਾਲੇ ਭਾਣੇ ਵਿੱਚ ਨਾਮ ਤਾਂ ਗੁਰਮੇਲ, ਦਲਵੀਰ ਤੇ ਰਾਮ ਕ੍ਰਿਸ਼ਨ ਦਾ ਸੀ, ਪਰ ਐਸਐਚਓ ਸਾਹਿਬ ਨੇ ਉਸ 'ਤੇ ਕਿਰਪਾ ਕਰਕੇ ਉਸ ਨੂੰ ਬਚਾ ਲਿਆ ਸੀ। ਕੱਲ੍ਹ ਵਾਲੀ ਗੱਲ ਤਾਂ ਕੋਈ ਬਹੁਤੀ ਵੱਡੀ ਵੀ ਨਹੀਂ ਸੀ। ਇਹੋ ਜਿਹੀਆਂ ਘਟਨਾਵਾਂ ਤਾਂ ਥਾਣੇ ਵਿੱਚ ਸਵੇਰੇ ਸ਼ਾਮ ਹੀ ਹੁੰਦੀਆਂ ਰਹਿੰਦੀਆਂ ਸਨ। ਲੜਾਈ ਝਗੜੇ ਦੇ ਕੇਸ ਪਹੁੰਚਦੇ ਹੀ ਰਹਿੰਦੇ ਸਨ। ਮੁਨਸ਼ੀ ਕੱਚੇ ਕਾਗਜ਼ਾਂ 'ਤੇ ਦਰਖਾਸਤਾਂ ਲਿਖਵਾਉਂਦੇ, ਮੁਲਾਜ਼ਮ ਦੋਵੇਂ ਪਾਰਟੀਆਂ ਨੂੰ ਸੱਦ ਕੇ ਗੱਲ ਸੁਣਦੇ। ਛੋਟੇ-ਮੋਟੇ ਝਗੜਿਆਂ ਨੂੰ ਤਾਂ ਪੰਜ-ਸੱਤ ਦਿਨਾਂ ਵਿੱਚ ਹੀ ਉੱਥੇ ਹੀ ਖ਼ਤਮ ਕਰ ਦਿੰਦੇ। ਅਕਸਰ ਦੋਵੇਂ ਧਿਰਾਂ ਵਿੱਚ ਸਮਝੌਤਾ ਹੋ ਜਾਂਦਾ। ਉਹ ਇਸੇ ਕਵਾਇਦ ਵਿੱਚ ਲੱਗੇ ਰਹਿੰਦੇ। ਅਕਸਰ ਪੈਸਿਆਂ ਦੇ ਦੇਣ-ਲੈਣ ਦੇ ਮਸਲੇ ਵਿੱਚ ਵੀ ਥੋੜ੍ਹੇ ਜਿਹੇ ਦਬਕੇ ਨਾਲ ਨਿਪਟ ਜਾਂਦੇ। ਵੱਡੇ ਮਸਲਿਆਂ ਦੀ ਹੀ ਐਫ ਆਰ ਆਈ ਦਰਜ ਹੁੰਦੀ ਤੇ ਮੁਕੱਦਮੇ ਦੀਆਂ ਮਿਸਲਾਂ ਲਿਖੀਆਂ ਜਾਂਦੀਆਂ। ਪਰ ਇਹ ਕੰਮ ਕਰਨ ਲਈ ਛੋਟੇ ਥਾਣੇਦਾਰ ਤੇ ਹਵਲਦਾਰ ਹੋਰ ਸਨ, ਜਿਹੜੇ ਲਿਖਾ-ਪੜ੍ਹੀ ਵਿੱਚ ਮਾਹਿਰ ਸਨ। ਗੁਰਮੇਲ ਅਜਿਹੇ ਮਸਲਿਆਂ ਵਿੱਚ ਧਿਆਨ ਨਾ ਦਿੰਦਾ। ਉਸ ਦਾ ਤਾਂ ਸਾਰਾ ਧਿਆਨ ਛੋਟੇ ਮਸਲਿਆਂ ਵਿੱਚ ਹੀ ਹੁੰਦਾ ਸੀ, ਜਿੱਥੇ ਉਹ ਰਾਜ਼ੀਨਾਮਾ ਕਰਵਾ ਕੇ ਨਾਮਾ ਮੁੱਛ ਲੈਂਦਾ ਤੇ ਪਾਰਟੀਆਂ ਰਾਜ਼ੀ ਹੋ ਕੇ ਘਰਾਂ ਨੂੰ ਤੁਰ ਜਾਂਦੀਆਂ। ਦਲਵੀਰ ਉਸ ਦਾ ਇਸ ਸਾਰੇ ਵਤਾਰੇ ਵਿੱਚ ਸੱਜੀ ਬਾਂਹ ਦੇ ਤੌਰ 'ਤੇ ਕੰਮ ਕਰਦਾ। ਥੋੜ੍ਹਾ-ਬਹੁਤਾ ਰਾਮ ਪ੍ਰਕਾਸ਼ ਨੂੰ ਵੀ ਦਵਾ ਦਿੱਤਾ ਜਾਂਦਾ ਸੀ। ਇਹ ਅਕਸਰ ਸੌ-ਦੋ ਸੌ ਰੁਪਏ ਹੀ ਹੁੰਦੇ ਸਨ। ਉਸ ਦਿਨ ਵੀ ਰਾਮ ਪ੍ਰਕਾਸ਼ ਸੰਤਰੀ ਦੀ ਡਿਊਟੀ 'ਤੇ ਤਾਇਨਾਤ ਸੀ, ਜਦੋਂ ਉਸ ਨੇ ਨੌ ਕੁ ਵਜੇ ਗੇਟ ਖੜਕਦਾ ਸੁਣਿਆ ਸੀ। ਪੁੱਛ-ਪੜਤਾਲ ਤੋਂ ਬਾਅਦ ਦਰਵਾਜ਼ਾ ਖੋਲ੍ਹਿਆ ਤਾਂ ਇੱਕ ਬਾਬੂ ਸਾਹੋ-ਸਾਹ ਹੋਇਆ ਭੱਜ ਕੇ ਅੰਦਰ ਵੜਿਆ ਤੇ ਬੋਲਿਆ, "ਜਨਾਬ, ਮੇਰੇ ਗੁਆਂਢੀ ਨੇ ਮੇਰੀ ਕੁੱਟਮਾਰ ਕੀਤੀ ਹੈ। ਮੈਂ ਰਿਪੋਰਟ ਦਰਜ ਕਰਵਾਉਣ ਆਇਆਂ।" ਉਸ ਨੇ ਦੇਖਿਆ ਕਿ ਸੱਚੀਓਂ ਹੀ ਉਸ ਦਾ ਮੂੰਹ ਸੁੱਜਿਆ ਹੋਇਆ ਸੀ। ਉਸ ਨੇ ਬਿਨਾਂ ਕੁਝ ਬੋਲੇ ਮੁਨਸ਼ੀ ਵਾਲੇ ਕਮਰੇ ਵੱਲ ਇਸ਼ਾਰਾ ਕਰ ਦਿੱਤਾ। ਬਾਬੂ ਨੇ ਮੁਨਸ਼ੀ ਨੂੰ ਸਾਰੀ ਗੱਲ ਦੱਸੀ ਤਾਂ ਉਸ ਨੇ ਸਫ਼ੈਦ ਕਾਗਜ਼ ਫੜਾਉਣ ਦੇ ਲਈ ਕਿਹਾ ਤੇ ਉਸ ਨੂੰ ਅਰਜ਼ੀ ਲਿਖਣ ਲਈ ਕਿਹਾ। ਬਾਬੂ ਦੇ ਹੱਥ ਕੰਬ ਰਹੇ ਸਨ ਤੇ ਮੁਨਸ਼ੀ ਨੇ ਕਿਹਾ, "ਮੈਂ ਲਿਖ ਦਿੰਦਾ ਹਾਂ।" ਐਨੇ ਵਿੱਚ ਗੇਟ ਦੁਬਾਰਾ ਖੜਕਿਆ। ਰਾਮ ਪ੍ਰਕਾਸ਼ ਨੇ ਖੋਲ੍ਹਿਆ ਤਾਂ ਵੇਖਿਆ ਦੂਜੀ ਪਾਰਟੀ ਵੀ ਪਹੁੰਚ ਗਈ ਸੀ। ਉਹਨਾਂ ਨਾਲ ਮੁਹੱਲੇ ਦਾ ਐਮ ਸੀ ਵੀ ਸੀ। ਉਸ ਨੇ ਆਉਂਦਿਆਂ ਹੀ ਗੁਰਮੇਲ ਨੂੰ ਫੋਨ ਕੀਤਾ। ਗੁਰਮੇਲ ਉਸ ਸਮੇਂ ਐਸਐਚਓ ਦੇ ਕੁਆਟਰ ਵਿੱਚ ਬੈਠਾ ਉਸ ਦੀ ਮੁੱਠੀ ਚਾਪੀ ਕਰ ਰਿਹਾ ਸੀ। ਗੁਰਮੇਲ ਫੋਨ ਸੁਣਦੇ ਹੀ ਉਹਨਾਂ ਕੋਲ ਆ ਗਿਆ। ਐਮ ਸੀ ਨੇ ਚੁੱਪਚਾਪ ਆਪਣਾ ਹੱਥ ਉਸ ਦੀ ਪੈਂਟ ਵਿੱਚ ਤੁੰਨ ਦਿੱਤਾ।
ਗੁਰਮੇਲ ਨੇ ਜੇਬ ਨੂੰ ਟੋਹਿਆ ਤੇ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਮੁਨਸ਼ੀ ਦੇ ਕਮਰੇ ਵੱਲ ਇਸ਼ਾਰਾ ਕੀਤਾ। ਗੁਰਮੇਲ ਦਾ ਰਵੱਈਆ ਬਦਲ ਗਿਆ ਸੀ। ਉਸ ਨੇ ਰਿਪੋਰਟ ਲਿਖਾਉਂਦੇ ਬਾਬੂ ਨੂੰ ਗਲੋਂ ਜਾ ਫੜਿਆ। ਕੰਨ 'ਤੇ ਚਪੇੜ ਧਰਦੇ ਉਹ ਗਰਜਿਆ, "ਪਹਿਲਾਂ ਕੁੱਟਮਾਰ ਕਰਕੇ ਹੁਣ ਰਿਪੋਰਟ ਲਿਖਵਾਉਣ ਆ ਗਿਆ?" "ਨਹੀਂ ਜੀ, ਇਹਨਾਂ ਨੇ ਮੈਨੂੰ ਕੁੱਟਿਆ, ਦੇਖੋ ਸੱਟਾਂ ਦੇ ਨਿਸ਼ਾਨ।" ਬਾਬੂ ਜੀ ਨੇ ਦੁਹਾਈ ਪਾਈ। "ਸਾਲਿਆ, ਮੈਨੂੰ ਤਾਂ ਤੂੰ ਸ਼ਕਲ ਤੋਂ ਹੀ ਬਦਮਾਸ਼ ਲੱਗਦਾ।" ਉਸ ਨੇ ਬਾਬੂ ਨੂੰ ਕਮਰੇ ਵਿੱਚੋਂ ਬਾਹਰ ਖਿੱਚ ਕੇ ਲਿਆਂਦਾ। ਬਾਬੂ ਨੇ ਹੱਥ ਜੋੜ ਕੇ ਕਿਹਾ, "ਸਰਦਾਰ ਜੀ, ਇਹਨਾਂ ਨੇ ਮੈਨੂੰ ਕੁੱਟਿਆ ਹੈ। ਮੈਂ ਸ਼ੰਕਰ ਦੇਵ ਜੀ ਦਾ ਰਿਸ਼ਤੇਦਾਰ ਹਾਂ।" ਗੁਰਮੇਲ ਨੇ ਸੁਣਿਆ ਤਾਂ ਉਹ ਹੋਰ ਗੁੱਸੇ ਵਿੱਚ ਆ ਗਿਆ, "ਮੈਂ ਨਹੀਂ ਜਾਣਦਾ ਕਿਸੇ ਸ਼ੰਕਰ-ਸ਼ੁੰਕਰ ਨੂੰ।" "ਜਨਾਬ, ਇਹ ਕਿੱਥੋਂ ਦਾ ਇਨਸਾਫ਼ ਹੈ? ਇਹਨਾਂ ਨੇ ਮੈਨੂੰ ਕੁੱਟਿਆ ਹੈ ਤੇ ਤੁਸੀਂ ਮੈਨੂੰ ਹੀ ਗਲੋਂ ਫੜੀ ਬੈਠੇ ਹੋ। ਕਾਰਵਾਈ ਤਾਂ ਇਹਨਾਂ ਦੀ ਹੋਣੀ ਚਾਹੀਦੀ ਹੈ।" ਬਾਬੂ ਨੇ ਫਰਿਆਦ ਕੀਤੀ। ਦਲਵੀਰ ਵੀ ਪਹੁੰਚ ਗਿਆ ਸੀ। ਉਸ ਨੇ ਕਿਹਾ, "ਚੰਗਾ ਹੋਇਆ ਤੂੰ ਆ ਗਿਆ। ਮੈਂ ਫੋਨ ਹੀ ਕਰਨ ਲੱਗਿਆ ਸੀ। ਇਹਨਾਂ ਨੂੰ ਸੁੱਟ ਹਵਾਲਾਤ ਵਿੱਚ। ਸਾਲਾ ਮੈਨੂੰ ਕਾਨੂੰਨ ਸਿਖਾਉਂਦਾ, ਉੱਤੋਂ ਕਿਸੇ ਸ਼ੰਕਰ-ਸ਼ੁੰਕਰ ਦਾ ਨਾਂ ਲੈਂਦਾ।" ਬਾਬੂ ਦਾ ਪਰਿਵਾਰ ਵੀ ਪਿੱਛੇ ਪਹੁੰਚ ਗਿਆ। ਉਹਨਾਂ ਦੀ ਹਾਲ ਦੁਹਾਈ ਪਾਈ ਕਿਸੇ ਕੰਮ ਨਾ ਆਈ। ਦਲਵੀਰ ਨੇ ਤਿੰਨ-ਚਾਰ ਚਪੇੜਾਂ ਜੜ ਕੇ ਬਾਬੂ ਨੂੰ ਅੰਦਰ ਕਰ ਦਿੱਤਾ। ਪਰਿਵਾਰ ਵਾਲੇ ਵਿਚਾਰੇ ਮਸੋਸੇ ਜਿਹੇ ਹੋ ਕੇ ਉਸੇ ਵੇਲੇ ਥਾਣਿਓਂ ਬਾਹਰ ਹੋ ਗਏ। ਐਮ ਸੀ ਤੇ ਦੂਜੀ ਪਾਰਟੀ ਵਾਲੇ ਹੱਸਦੇ ਹੱਥ ਮਿਲਾ ਕੇ ਬਾਹਰ ਨੂੰ ਤੁਰਨ ਹੀ ਲੱਗੇ ਸਨ ਕਿ ਗੁਰਮੇਲ ਨੇ ਦਲਵੀਰ ਵੱਲ ਇਸ਼ਾਰਾ ਕਰਦਿਆਂ ਕਿਹਾ, "ਇਹਦੀ ਵੀ ਸੇਵਾ ਕਰ ਜਾਓ।" ਉਸ ਨੂੰ ਫ਼ਿਕਰ ਸੀ ਕਿ ਜੇਲ੍ਹ ਵਾਲੇ ਵਿੱਚੋਂ ਹਿੱਸਾ ਵੰਡਣ ਦੀ ਨੌਬਤ ਨਾ ਆ ਜਾਵੇ। ਐਮ ਸੀ ਨੇ ਦੋ ਨੋਟ ਕੱਢ ਕੇ ਦਲਵੀਰ ਨੂੰ ਫੜਾ ਦਿੱਤੇ। ਦਲਵੀਰ ਵੀ ਬਾਗੋ-ਬਾਗ ਹੋਇਆ। ਕੁਆਟਰ ਵਿੱਚ ਜਾ ਕੇ ਗੁਰਮੇਲ ਨੇ ਐਸ ਐਚ ਓ ਨੂੰ ਰਿਪੋਰਟ ਦਿੱਤੀ ਕਿ ਉਸ ਨੇ ਕਿਹਾ, "ਪਤਾ ਕਰ ਲੈਣਾ ਸੀ ਆਹ ਸ਼ੰਕਰ ਦੇਵ ਕੌਣ ਹੈ। ਕਈ ਵਾਰ ਪੰਗਾ ਪੈ ਜਾਂਦਾ।" ਗੁਰਮੇਲ ਬੋਲਿਆ, "ਜਨਾਬ, ਮੈਂ ਲਾ ਲਿਆ ਸੀ ਹਿਸਾਬ-ਕਿਤਾਬ। ਇੱਕ ਤਾਂ ਸ਼ੰਕਰ ਭਈਆਂ ਦਾ ਲੀਡਰ ਹੈ, ਪਿਛਲੀ ਐਮ ਸੀ ਦੀ ਇਲੈਕਸ਼ਨ ਹਾਰ ਗਿਆ ਸੀ। ਦੂਜਾ ਇੱਕ ਸਾਈਕਲ ਚੋਰ ਹੈ, ਜਿਹਦੇ 'ਤੇ ਕਈ ਪਰਚੇ ਹਨ। ਇੱਕ ਸ਼ੰਕਰ ਪਰਲੇ ਪਾਸੇ ਤੋਂ ਪਸ਼ੂਆਂ ਦਾ ਦਲਾਲ ਹੈ। ਹੋਰ ਤਾਂ ਕੋਈ ਸਿਰਕੱਢ ਬੰਦਾ ਨਹੀਂ।" ਉਸ ਦੀ ਗੱਲ ਸੁਣ ਕੇ ਐਸ ਐਚ ਓ ਵੀ ਸ਼ਾਂਤ ਹੋ ਗਿਆ। ਗੁਰਮੇਲ ਨੇ ਨੇਪਾਲੀ ਬਹਾਦਰ ਨੂੰ ਸਲਾਦ ਕੱਟ ਕੇ ਲਿਆਉਣ ਲਈ ਕਿਹਾ। ਐਸ ਐਚ ਓ ਨੇ ਆਂਡਿਆਂ ਦੀ ਭੁਰਜੀ ਦਾ ਹੁਕਮ ਦਿੱਤਾ। ਗੁਰਮੇਲ ਅਲਮਾਰੀ ਵਿੱਚੋਂ ਬੋਤਲ ਕੱਢ ਲਿਆਇਆ। ਵਿਦੇਸ਼ੀ ਸ਼ਰਾਬ ਨੂੰ ਦੇਖ ਕੇ ਉਸ ਦੇ ਮੂੰਹ ਵਿੱਚ ਪਾਣੀ ਭਰ ਆਇਆ। ਉਸ ਨੇ ਦੋਵਾਂ ਲਈ ਪੈੱਗ ਬਣਾਏ। ਦੋਵਾਂ ਨੇ ਉਂਗਲ ਨਾਲ ਛਿੱਟ ਦਾਰੂ ਧਰਤੀ 'ਤੇ ਸੁੱਟੀ ਤੇ ਪੀਣ ਲੱਗ ਪਏ। ਗੁਰਮੇਲ ਨੇ ਕਾਹਲੀ ਨਾਲ ਪੈੱਗ ਅੰਦਰ ਸੁੱਟ ਲਿਆ। ਸਾਹਿਬ ਸਿਪ-ਸਿਪ ਕਰਕੇ ਪੀਂਦੇ ਰਹੇ। ਬਹਾਦਰ ਆਂਡਿਆਂ ਦੀ ਭੁਰਜੀ ਰੱਖ ਗਿਆ। ਸਾਹਿਬ ਬੋਲੇ, "ਓਏ ਸੰਤਰਾ ਮਾਰਕਾ ਨਹੀਂ, ਸਕੌਚ ਐ, ਹੌਲੀ-ਹੌਲੀ ਪੀਣੀ ਚਾਹੀਦੀ ਐ। ਤੂੰ ਤਾਂ ਇੱਕਦਮ ਅੰਦਰ ਸੁੱਟ ਲਈ।" ਗੁਰਮੇਲ ਚਾਪਲੂਸੀ ਨਾਲ ਮੁਸਕਰਾਇਆ ਤੇ ਬੋਲਿਆ, "ਕੋਈ ਨਹੀਂ ਜਨਾਬ, ਤੁਹਾਡੇ ਤੋਂ ਪੀਣੀ ਵੀ ਸਿੱਖ ਲਵਾਂਗੇ।" ਸਾਹਿਬ ਨੇ ਪੈੱਗ ਖ਼ਤਮ ਕਰਕੇ ਗਲਾਸ ਹੇਠਾਂ ਰੱਖਿਆ ਹੀ ਸੀ ਕਿ ਗੁਰਮੇਲ ਨੇ ਦੂਜਾ ਪੈੱਗ ਬਣਾ ਦਿੱਤਾ। ਇਸ ਵਾਰ ਉਸ ਨੇ ਆਪਣੇ ਲਈ ਭਰਵਾਂ ਪੈੱਗ ਬਣਾਇਆ ਸੀ। ਸਾਹਿਬ ਨੇ ਦੇਖਿਆ, ਉਹ ਬੋਲੇ ਤਾਂ ਕੁਝ ਨਹੀਂ ਪਰ ਮੁਸਕਰਾ ਪਏ। ਦੂਜਾ ਪੈੱਗ ਚੁੱਕ ਕੇ ਉਹ ਮੂੰਹ ਨੂੰ ਲਾਉਣ ਹੀ ਲੱਗੇ ਸੀ ਕਿ ਫ਼ੋਨ ਦੀ ਘੰਟੀ ਖੜਕਣ ਲੱਗੀ। ਐਸ ਐਚ ਓ ਨੇ ਸਕਰੀਨ 'ਤੇ ਦੇਖਿਆ ਤਾਂ ਆਈ ਜੀ ਸਾਹਿਬ ਦਾ ਨੰਬਰ ਫਲੈਸ਼ ਹੋ ਰਿਹਾ ਸੀ। ਉਸ ਦੇ ਮਨ ਵਿੱਚ ਖੜਕਿਆ ਕਿ ਦਫ਼ਤਰ ਸਮੇਂ ਤੋਂ ਬਾਅਦ ਫ਼ੋਨ ਆਉਣਾ ਖ਼ਤਰੇ ਦੀ ਘੰਟੀ ਹੈ। ਲੱਗਦਾ ਕੁਝ ਗਲਤ ਹੋ ਗਿਆ। ਰੱਬ ਖ਼ੈਰ ਕਰੇ। ਉਸ ਨੇ ਫ਼ੋਨ ਔਨ ਕੀਤਾ ਤਾਂ ਆਈ ਜੀ ਸਾਹਿਬ ਦੀ ਕੜਕਦੀ ਆਵਾਜ਼ ਉਸ ਦੇ ਕੰਨਾਂ ਵਿੱਚ ਪਈ। ਉਸ ਦੇ ਸਤਿ ਸ੍ਰੀ ਅਕਾਲ ਬੁਲਾਉਣ ਤੋਂ ਪਹਿਲਾਂ ਹੀ ਚਾਰ-ਪੰਜ ਗਾਲ੍ਹਾਂ ਦਾ ਇਕੱਠਾ ਬਰਸਟ ਉਸ ਦੇ ਕੰਨੀਂ ਪਿਆ। ਉਹ ਭਮੱਤਰ ਗਿਆ ਤੇ ਉੱਠ ਕੇ ਖੜ੍ਹਾ ਹੋ ਗਿਆ। ਆਈ ਜੀ ਸਾਹਿਬ ਨੇ ਦਸ ਮਿੰਟ ਉਸ ਦੀ ਪੂਰੀ ਤਸੱਲੀ ਨਾਲ ਲਾਹ-ਪਾਹ ਕੀਤੀ। ਪੁਲਸੀਆ ਭਾਸ਼ਾ ਵਿੱਚ ਕਿਹਾ ਜਾਵੇ ਤਾਂ ਉਸ ਦੀ ਪੂਰੀ ਘੋੜਨਵਾਈ ਕੀਤੀ। ਉਸ ਨੂੰ ਝਿੜਕਾਂ ਦਿੰਦੇ ਦੱਸਿਆ ਕਿ ਜਿਸ ਵਿਅਕਤੀ ਨੂੰ ਉਸ ਨੇ ਹਵਾਲਾਤ ਵਿੱਚ ਬੰਦ ਕਰ ਦਿੱਤਾ, ਉਹ ਗੁਆਂਢੀ ਸੂਬੇ ਦੇ ਰਾਜਪਾਲ ਸ਼ੰਕਰ ਦਾਸ ਦਾ ਰਿਸ਼ਤੇਦਾਰ ਹੈ। ਉਸ ਨੇ ਕਿਹਾ ਕਿ ਤੇਰੇ ਸਸਪੈਂਸ਼ਨ ਦੇ ਆਰਡਰ ਸਵੇਰੇ ਮਿਲ ਜਾਣਗੇ। ਜਲਦੀ ਤੋਂ ਜਲਦੀ ਉਸ ਵਿਅਕਤੀ ਨੂੰ ਰਿਹਾਅ ਕਰਨ ਦੇ ਹੁਕਮ ਵੀ ਦਿੱਤੇ ਹਨ। ਸਾਹਿਬ ਦੀ ਹਾਲਤ ਨੂੰ ਦੇਖ ਕੇ ਗੁਰਮੇਲ ਵੀ ਖੜ੍ਹਾ ਹੋ ਗਿਆ। ਫ਼ੋਨ ਸੁਣਦੇ ਸਮੇਂ ਸਾਹਿਬ ਦੇ ਚਿਹਰੇ 'ਤੇ ਹਾਵ-ਭਾਵ ਬਦਲਦੇ ਦੇਖ ਉਸ ਨੇ ਅੰਦਾਜ਼ਾ ਲਗਾ ਲਿਆ ਸੀ ਕਿ ਕੋਈ ਗੰਭੀਰ ਗੱਲ ਹੈ। ਫ਼ੋਨ ਬੰਦ ਕਰਕੇ ਸਾਹਿਬ ਉਸ ਵੱਲ ਝਾਕਿਆ ਤਾਂ ਉਸ ਨੇ ਕਿਹਾ, "ਜਨਾਬ, ਖ਼ੈਰ ਤਾਂ ਹੈ?" ਸਾਹਿਬ ਨੇ ਗਾਲ੍ਹਾਂ ਦੀ ਧੂੜ ਲਈ ਤੇ ਉਹ ਹਰਾਮਜ਼ਾਦਿਆਂ ਨੂੰ ਤਾਂ ਮਾਰਨਾ ਹੀ ਹੈ, ਮੋਟੀ ਮੱਤ ਵਾਲਿਆ, ਮੈਨੂੰ ਵੀ ਮਰਵਾ ਦਿੱਤਾ। ਗੁਰਮੇਲ ਖੜ੍ਹਾ ਕੰਬਣ ਲੱਗਿਆ। "ਜਨਾਬ, ਕੀ ਗੱਲ ਹੋ ਗਈ?" ਸਾਹਿਬ ਨੇ ਕਿਹਾ, ਉਹ ਜਿਹੜਾ ਤੂੰ ਅੰਦਰ ਦਿੱਤਾ ਆਪਣਾ ਪਿਓ, ਉਹ ਗੁਆਂਢੀ ਸੂਬੇ ਰਾਜਪਾਲ ਸ਼ੰਕਰਦੇਵ ਦਾ ਰਿਸ਼ਤੇਦਾਰ ਹੈ। ਜੇ ਮੈਂ ਸਸਪੈਂਡ ਹੋ ਗਿਆ ਤਾਂ ਤੈਨੂੰ ਹਵਾਲਾਤ ਦੇ ਵਿੱਚ ਪਹੁੰਚਾ ਕੇ ਸਾਹ ਲਊਂ। ਇੰਨਾ ਕਹਿੰਦੇ ਕੁਆਟਰ ਵਿੱਚੋਂ ਭੱਜ ਕੇ ਬਾਹਰ ਨਿਕਲੇ। ਉਹਨਾਂ ਨੇ ਬਾਬੂ ਦੀ ਗੱਲ ਨੂੰ ਗੌਰ ਨਾਲ ਫਰਮਾਇਆ ਤੇ ਬਾਬੂ ਨੂੰ ਤੁਰੰਤ ਹਵਾਲਾਤ ਵਿੱਚੋਂ ਕੱਢਿਆ ਤੇ ਪਾਣੀ ਮੰਗਵਾਇਆ। ਉਸ ਨੂੰ ਏਸੀ ਤੇਜ਼ ਕਰਕੇ ਆਰਾਮ ਨਾਲ ਕੁਰਸੀ ਤੇ ਬਿਠਾਇਆ। ਘਰੇ ਗੱਲ ਕਰਵਾਈ। ਤੁਰੰਤ ਉਹਨਾਂ ਲਈ ਠੰਡਾ ਮੰਗਵਾਇਆ ਗਿਆ। ਠੰਡੇ ਤੋਂ ਬਾਅਦ ਚਾਹ ਦਾ ਆਰਡਰ ਕੀਤਾ ਗਿਆ, ਜਿਹੜੀ ਬਾਬੂ ਨੇ ਹੱਥ ਜੋੜ ਕੇ ਮਨ੍ਹਾ ਕਰ ਦਿੱਤੀ। ਸਾਹਿਬ ਲਗਾਤਾਰ ਮਾਫ਼ੀਆਂ ਮੰਗ ਰਹੇ ਸਨ, ਜਨਾਬ, ਮੈਨੂੰ ਤਾਂ ਨਹੀਂ ਲੱਗਿਆ, ਤੁਸੀਂ ਦੱਸੋ ਐਡੇ ਸ਼ਰੀਫ ਬੰਦੇ ਨਾਲ ਇਹਨਾਂ ਹਰਾਮਜ਼ਾਦਿਆਂ ਨੂੰ ਕੀ ਮਿਲਿਆ ਧੱਕਾ ਕਰਕੇ? ਉਸ ਨੇ ਤੁਰੰਤ ਸਾਰੇ ਥਾਣੇ ਨੂੰ ਤਲਬ ਕੀਤੀ ਤੇ ਦੂਜੀ ਪਾਰਟੀ ਨੂੰ ਫੜ ਕੇ ਲਿਆਉਣ ਲਈ ਕਿਹਾ। ਬਾਬੂ ਨੇ ਐਮਸੀ ਤੇ ਵੀ ਗਿਲਾ ਜ਼ਾਹਿਰ ਕੀਤਾ ਤਾਂ ਨਾਲ ਹੀ ਐਮਸੀ ਨੂੰ ਵੀ ਲੈ ਕੇ ਆਉਣ ਦਾ ਹੁਕਮ ਜਾਰੀ ਕੀਤਾ। ਅੱਧੇ ਘੰਟੇ ਵਿੱਚ ਦੂਜੀ ਪਾਰਟੀ ਸਮੇਤ ਐਮਸੀ ਹਵਾਲਾਤ ਵਿੱਚ ਬੰਦ ਸੀ। ਸਾਹਿਬ ਨੇ ਆਪਣੀ ਗੱਲਬਾਤ ਨਾਲ ਬਾਬੂ ਨੂੰ ਆਖਿਰਕਾਰ ਕਾਇਲ ਕਰ ਹੀ ਲਿਆ ਤੇ ਉਸ ਤੋਂ ਆਈਜੀ ਸਾਹਿਬ ਨੂੰ ਫੋਨ ਕਰਵਾਇਆ। ਬਾਬੂ ਨੇ ਦੱਸਿਆ ਕਿ ਥਾਣੇਦਾਰ ਨੇ ਕੋਈ ਧੱਕਾ ਨਹੀਂ ਕੀਤਾ, ਉਹ ਤਾਂ ਉਸ ਸਮੇਂ ਥਾਣੇ ਵਿੱਚ ਮੌਜੂਦ ਹੀ ਨਹੀਂ ਸਨ। ਉਹਨਾਂ ਨੇ ਉਸ ਨਾਲ ਬਹੁਤ ਚੰਗਾ ਵਿਵਹਾਰ ਕੀਤਾ ਸੀ। ਹੌਲਦਾਰ, ਸਿਪਾਹੀ, ਹੋਮਗਾਰਡ ਤਿੰਨਾਂ ਦੀ ਸ਼ਿਕਾਇਤ ਉਸ ਨੇ ਆਈ ਸਾਹਿਬ ਕੋਲ ਪਹੁੰਚਾ ਦਿੱਤੀ। ਵੱਡੇ ਸਾਹਿਬ ਨੇ ਐਸਐਚਓ ਨੂੰ ਚੇਤਾਵਨੀ ਦਿੰਦੇ ਹੋਏ ਬਖਸ਼ ਦਿੱਤਾ ਤੇ ਬਾਕੀ ਤਿੰਨ ਨੂੰ ਮੁਅੱਤਲ ਕਰਨ ਦਾ ਹੁਕਮ ਦਿੱਤਾ। ਥਾਣੇਦਾਰ ਆਪਣੇ ਬਚਾਅ ਹੋਣ ਤੇ ਖੁਸ਼ ਹੋ ਗਿਆ। ਉਸ ਨੇ ਬਾਬੂ ਦਾ ਬਹੁਤ ਧੰਨਵਾਦ ਕੀਤਾ ਤੇ ਨਾਲ ਹੀ ਕਿਹਾ, ਚੱਲੋ ਜੀ, ਮੈਂ ਫੇਰਦਾ ਛਿੱਤਰ ਇਹਨਾਂ ਦੇ। ਉਸ ਦਾ ਇਸ਼ਾਰਾ ਹਵਾਲਾਤ ਵਿੱਚ ਬੰਦ ਗੁਆਂਢੀਆਂ ਵੱਲ ਸੀ। ਗੁਰਮੇਲ ਵੀ ਕੰਸੂਆ ਲੈਂਦਾ ਫਿਰਦਾ ਸੀ। ਜਦੋਂ ਉਸ ਨੂੰ ਪਤਾ ਲੱਗ ਗਿਆ ਕਿ ਮੁਅੱਤਲੀ ਦੀ ਬਿਜਲੀ ਉਸ ਤੇ ਵੀ ਡਿੱਗ ਚੁੱਕੀ ਹੈ ਤਾਂ ਉਹ ਸਾਹਿਬ ਦੇ ਪੈਰਾਂ ਵਿੱਚ ਡਿੱਗ ਪਿਆ। ਜਨਾਬ, ਦੇਖੋ, ਮੈਂ ਤੁਹਾਡੀ ਇੰਨੀ ਸੇਵਾ ਕੀਤੀ ਹੈ, ਮੈਨੂੰ ਬਚਾਓ, ਮੈਨੂੰ ਬਚਾਓ, ਮੇਰਾ ਤੁਹਾਡੇ ਬਿਨਾਂ ਕੌਣ ਹੈ? ਸਾਹਿਬ ਨੇ ਹਾਂ ਹੂੰ ਕਰਕੇ ਉਸ ਦੀ ਗੱਲ ਟਾਲਣ ਦਾ ਯਤਨ ਕੀਤਾ।
ਉਹ ਵੀ ਸਮਝ ਗਿਆ ਸੀ ਕਿ ਸਿੱਧੀ ਉਂਗਲੀ ਨਾਲ ਘਿਓ ਨਹੀਂ ਨਿਕਲਣਾ, ਉਂਗਲੀ ਟੇਢੀ ਹੀ ਕਰਨੀ ਪਵੇਗੀ। ਉਹ ਬੋਲਿਆ, "ਮਹਾਰਾਜ, ਜੇ ਮੈਂ ਫਸਿਆ ਫਿਰ ਮੈਂ ਸਾਰੇ ਮਸਲੇ ਅਫ਼ਸਰਾਂ ਨੂੰ ਦੱਸ ਦਿਆਂਗਾ। ਪਿੱਛੇ ਜਿਹੇ ਉਹਨਾਂ ਦੋਵਾਂ ਨੇ ਨਾਜਾਇਜ਼ ਸ਼ਰਾਬ ਫੜ ਕੇ ਟਰੱਕ ਨੂੰ ਬਾਹਰੋਂ-ਬਾਹਰ ਖਪਾ ਦਿੱਤਾ ਸੀ।" ਸਾਹਿਬ ਗੁੱਸੇ ਨਾਲ ਉਸ ਵੱਲ ਝਾਕੇ, ਇਹ ਤਾਂ ਸਰਾਸਰ ਬਲੈਕਮੇਲ ਸੀ। ਪਰ ਇੱਕ ਵਾਰ ਖਹਿੜਾ ਤਾਂ ਛੁਡਾਉਣਾ ਹੀ ਪਵੇਗਾ। ਸਾਹਿਬ ਨੇ ਦੁਬਾਰਾ ਆਈ ਜੀ ਸਾਹਿਬ ਨੂੰ ਫ਼ੋਨ ਲਾਇਆ। "ਹੌਲਦਾਰ ਸਾਹਿਬ ਦਾ ਵੀ ਖ਼ਾਸ ਕਸੂਰ ਨਹੀਂ, ਹੇਠਲੇ ਦੋਵੇਂ ਮੁਲਾਜ਼ਮਾਂ ਨੇ ਮਾੜਾ ਕੀਤਾ ਵਿਵਹਾਰ ਕੀਤਾ ਸੀ। ਬਾਕੀ ਉਸ ਦੀ ਪਤਨੀ ਵੀ ਬਹੁਤ ਬਿਮਾਰ ਹੈ। ਬੇਨਤੀ ਕਰ ਕਿ ਉਸ ਨੂੰ ਮੁਅੱਤਲੀ ਦਾ ਹੁਕਮ ਰੱਦ ਕਰ ਲਿਆ ਜਾਵੇ।" ਇੱਕ ਵਗਾਰ ਵੀ ਨਾਲ ਦੀ ਨਾਲ ਸਾਹਿਬ ਵੱਲੋਂ ਪੈ ਗਈ। ਗੁਰਮੇਲ ਨੂੰ ਜਦੋਂ ਆਪਣੀ ਮੁਅੱਤਲੀ ਰੱਦ ਹੋਣ ਬਾਰੇ ਪਤਾ ਲੱਗਿਆ ਤਾਂ ਉਹ ਸਾਹਿਬ ਸਾਹਮਣੇ ਡੰਡਵਤ ਹੁੰਦਾ ਬੋਲਿਆ, "ਜਨਾਬ, ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ।" ਸਵੇਰੇ ਦਲਵੀਰ ਅਤੇ ਰਾਮ ਪ੍ਰਕਾਸ਼ ਦੀ ਮੁਅੱਤਲੀ ਦੇ ਹੁਕਮ ਆ ਗਏ ਸਨ। ਇਸੇ ਲਈ ਰਾਮ ਪ੍ਰਕਾਸ਼ ਰੋ ਰਿਹਾ ਸੀ। ਉਹਨਾਂ ਦਾ ਟਿਕਾਣਾ ਪੁਲਿਸ ਲਾਈਨ ਕਰ ਦਿੱਤਾ ਸੀ। ਮੁਨਸ਼ੀ ਬੈਠੇ ਲਿਖਾ-ਪੜ੍ਹੀ ਕਰ ਰਹੇ ਸਨ। ਵਾਇਰਲੈੱਸ ਖਿੜਕੀ। ਦਲਵੀਰ ਸਿੰਘ ਨੂੰ ਅੰਡਰ ਇਨਕੁਆਇਰੀ ਬਹਾਲ ਕਰ ਦਿੱਤਾ ਗਿਆ ਸੀ। ਉਸ ਦੀ ਪੋਸਟਿੰਗ ਵੀ ਨਾਲ ਦੇ ਥਾਣੇ ਵਿੱਚ ਹੋ ਗਈ ਸੀ। ਇੱਕ ਦੋ ਮੁਲਾਜ਼ਮਾਂ ਨੇ ਹਮਦਰਦੀ ਦੇ ਤੌਰ 'ਤੇ ਉਸ ਨਾਲ ਲਿਹਾਜ਼ ਸਮਝ ਕੇ ਸਾਹਿਬ ਕੋਲ ਅਰਜ਼ ਗੁਜ਼ਾਰੀ, "ਜਨਾਬ, ਉਹ ਗਰੀਬ ਦਾ ਵੀ ਕੁਝ ਕਰ ਦਿਓ।" ਸਾਹਿਬ ਗੰਭੀਰ ਹੋ ਕੇ ਬੋਲੇ, "ਓ ਭਾਈ, ਮਾਮਲਾ ਹੀ ਇੰਨਾ ਸੰਗੀਨ ਹੈ, ਦੋਸ਼ੀ ਨੂੰ ਸਜ਼ਾ ਤਾਂ ਮਿਲਣੀ ਸੀ। ਪਰ ਕੋਈ ਗੱਲ ਨਹੀਂ, ਮੈਨੂੰ ਇਸ ਨਾਲ ਪੂਰੀ ਹਮਦਰਦੀ ਹੈ। ਮੈਂ ਜਲਦ ਹੀ ਇਸ ਦਾ ਵੀ ਕੁਝ ਕਰਨ ਦਾ ਯਤਨ ਕਰਾਂਗਾ।" ਸਾਹਿਬ ਨੇ ਆਪਣਾ ਮੂੰਹ ਫਾਈਲ ਦੇ ਵਿੱਚ ਦੇ ਲਿਆ। ਰਾਮ ਪ੍ਰਕਾਸ਼ ਰੋਂਦਾ ਘਰ ਨੂੰ ਤੁਰ ਗਿਆ। ਸੋ ਜੇ ਤੁਹਾਨੂੰ ਕਹਾਣੀ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ, ਬਾਏ ਬਾਏ।